ਤਰਨ ਤਾਰਨ ਦੇ ਪਿੰਡ ਗਲੀਲਪੁਰ ਦੇ ਖੇਤਾਂ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦੇ ਅਣਪਛਾਤੇ ਵਿਅਕਤੀ ਨੇ ਗੋਲੀਆਂ ਮਾਰ ਕੇ ਪੈਂਤੀ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ। ਮ੍ਰਿਤਕ ਨੌਜਵਾਨ ਦੀ ਪਛਾਣ ਸੁਖਪ੍ਰੀਤ ਸਿੰਘ ਦੇ ਵਜੋਂ ਹੋਈ ਹੈ ਤੇ ਪਿੰਡ ਗਲਾਲੀਪੁਰ ਵਿੱਚ ਪਿਛਲੇ ਛੇ ਮਹੀਨਿਆਂ ਤੋਂ ਆਪਣੀ ਭੂਆ ਅਮਰਜੀਤ ਕੌਰ ਦੇ ਕੋਲ ਰਹਿ ਰਿਹਾ ਸੀ, ਜਿਸ ਵਕਤ ਸਵਾ ਦੋ ਦੇ ਕਰੀਬ ਖੇਤਾਂ ਵਿੱਚ ਅਣਪਛਾਤੇ ਵਿਅਕਤੀਆਂ ਨੇ ਤਿੰਨ ਗੋਲੀਆਂ ਮਾਰ ਕੇ ਇਸ ਦੀ ਹੱਤਿਆ ਕਰ ਦਿੱਤੀ। ਇਸ ਮੌਕੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਜਲਦ ਤੋਂ ਜਲਦ ਆਰੋਪੀਆਂ ਦੀ ਗ੍ਰਿਫਤਾਰੀ ਕਰੇ।
ਮੇਰਾ ਨਾਂ ਜੀ, ਮੇਰਾ ਨਾਮ ਗੁਰਚਰਨ ਸਿੰਘ ਜੀ, ਹਰੀਕੇ ਜੀ।
ਹਾਂਜੀ। ਪਿੰਡ ਕਿਹੜਾ ਅੰਕਲ ਜੀ?
ਬੇਟੇ ਦਾ ਕੀ ਨਾਂ ਸੀ?
ਸੁਖਪ੍ਰੀਤ ਸਿੰਘ।
ਕੀ ਗੱਲ ਹੋਈ ਉਹਨਾਂ ਨੂੰ?
ਉਹਨੂੰ ਦੁਸ਼ਮਣ ਗੋਲੀਆਂ ਮਾਰ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੈਨੂੰ ਤਾਂ ਪਤਾ ਨਹੀਂ ਜੀ, ਸਵਾ ਕੁ ਦੋ ਵਜੇ ਦੀ ਗੱਲ ਹੈ ਜੀ।
ਅੱਜ ਦੀ?
ਅੱਜ ਦੀ।
ਇੱਥੇ ਰਹਿੰਦਾ ਸੀਗਾ ਵੀਰ?
ਹਾਂਜੀ, ਇੱਥੇ ਰਹਿੰਦਾ ਜੀ।
ਇੱਥੇ ਰਿਸ਼ਤੇਦਾਰੀ ਸੀ?
ਹਾਂਜੀ।
ਕੀ ਲੱਗਦਾ?
ਭੂਆ ਜੀ। ਸਗੀ ਭੂਆ।
ਕਦੋਂ ਦਾ ਇੱਥੇ ਕਦੋਂ ਦਾ ਰਹਿ ਰਿਹਾ ਇੱਥੇ?
ਪੰਜ ਛੇ ਮਹੀਨੇ ਅੱਗੇ, ਪੰਜ ਛੇ ਮਹੀਨੇ ਹੋ ਗਏ ਕਿ ਨਹੀਂ?
ਕੀ ਕੀ ਗੱਲ ਕੀ ਹੈ, ਦੁਸ਼ਮਣੀ ਕਿਹੜੀ ਚੀਜ਼ ਦੀ?
ਦੁਸ਼ਮਣੀ ਜੀ ਸਾਡੇ ਕਤਲਾਂ ਦੇ ਝਗੜੇ ਚਲੇ ਆਉਂਦੇ ਆ। ਪਹਿਲਾਂ ਸਾਡਾ ਉਹਨਾਂ ਮੁੰਡਾ ਮਾਰ ਦਿੱਤਾ ਸੀ ਉਹਨਾਂ ਨੇ, ਦੁਸ਼ਮਣਾਂ ਨੇ, ਤੇ ਉਸ ਤੋਂ ਬਾਅਦ ਉਹਨਾਂ ਦਾ ਗੱਡੀ ਥੱਲੇ ਆ ਕੇ ਮਰ ਗਿਆ ਜੀ।
ਹੂੰ ਅੱਛਾ ਜੀ। ਜੀ
ਉਹਨਾਂ ਸਾਡੇ ਤੇ ਪਰਚਾ ਕਰਾਤਾ ਵੀ ਇਹ ਇਹ ਉਹ ਕੇਸ ਚ ਭਗੌੜਾ ਸੀ, ਦੂਜੇ ਭਰਾ ਦੇ ਅੰਦਰ ਆ ਜੀ।
ਜੀ ਜੀ।
ਹੂੰ ਕਿੰਨੀਆਂ ਗੋਲੀਆਂ ਲੱਗੀਆਂ?
ਪੰਜ ਛੇ ਗੋਲੀਆਂ ਤੇ ਲੱਗੀਆਂ ਜੀ।
ਇੱਕ
ਕੀ ਮੰਗ ਕਰਦੇ ਜੋ?
ਮੰਗ ਕਰਦੇ ਆ ਵੀ ਜਿਹੜੇ ਕਾਤਲ ਆ ਉਹਨਾਂ ਨੂੰ ਛੇਤੀ ਫੜ ਕੇ ਗ੍ਰਿਫਤਾਰ ਕਰਕੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਇਹ ਇਹ ਵੀ-
ਕਿੰਨੇ ਕਿੰਨੇ ਬੇਟੇ ਸੀ ਤੁਹਾਡੇ?
ਸਾਡੇ ਚ- ਮੇਰੇ ਚਾਰ ਬੇਟੇ ਜੀ, ਇੱਕ ਮੇਰਾ ਐਕਸੀਡੈਂਟ 'ਚ ਮਰ ਮਰ ਗਿਆ ਜੀ।
ਇੱਕ ਮਿੰਟ ਜੀ।
ਇਸ ਤੋਂ ਪਹਿਲਾਂ ਜਿਹਦੀ ਆ ਗੁੜੀਆ ਸੀ ਖਲੋਤੀ, ਤੇ ਉਹਦਾ ਦਾ ਨਿੱਕਾ ਜਿਹਾ ਬੇਟਾ ਜੀ ਆਵੇ ਛੋਟਾ ਜੀ।
ਹੂੰ ਹੂੰ ਇਹ ਵੀਰ ਵਿਆਹਿਆ ਸੀਗਾ?
ਹਾਂਜੀ, ਵਿਆਹ ਜੀ, ਇੱਕ ਬੇਟਾ ਜੀ।
ਕਿੰਨੇ ਸਾਲ ਦਾ?
ਉਹ ਪ- ਪ- ਚਾਰ ਚਾਰ ਪੰਜ ਸਾਲ ਦਾ ਜੀ।
ਅੱਛਾ, ਤੇ ਕੀ ਨਾਂ ਹੈ ਇਹ- ਇਹਦੇ ਇਹਦਾ ਉਹਦੇ ਬੱਚੇ ਦਾ ਕੀ ਨਾਮ ਹੈ?
ਉਹਦਾ ਬੱਚੇ ਦਾ ਨਾਂ ਗੁਰੰਸ਼ਪ੍ਰੀਤ ਸਿੰਘ।
ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਹਰੀਕੇ ਜੀ।
ਉਹਦੀ ਵੀਰ ਦੀ ਉਮਰ ਕਿੰਨੀ ਕੁ ਬਣਦੀ ਹੈ?
ਉਮਰ ਕਿੰਨੀ ਬਣਦੀ ਹੈ ਚੋਰੀ ਮਾਂ ਮੈਨੂੰ
ਪੈਂਤੀ ਪੈਂਤੀ। ਬਸ ਠੀਕ, ਠੀਕ।
ਪੈਂਤੀ ਸਾਲ ਹੋਸ਼।
ਅ, ਸਰ, ਅ, ਅੱਜ ਇੱਥੇ ਸਪੌਟ ਤੇ ਆਏ ਜੋ ਪਿੰਡ ਗਲਾਲੀਪੁਰ, ਕੀ ਘਟਨਾ ਵਾਪਰੀ? ਕੋਈ ਕਤਲ ਦੀ ਘਟਨਾ ਸਾਹਮਣੇ ਆ ਰਹੀ ਹੈ?
ਦੇਖੋ, ਜਿਹੜਾ ਸਾਨੂੰ ਢਾਈ ਕੁ ਵਜੇ ਇੰਟੀਮੇਸ਼ਨ ਆਈ ਹੈ ਕਿ ਕੋਈ ਅਨਨੋਨ ਪਰਸਨ ਆ ਕੇ ਜਿਹੜੇ ਅਹ, ਇੱਕ ਇੱਥੇ ਅਕਿਊਜ਼ ਸੀ ਪਹਿਲਾਂ, ਉਹ ਵੀ ਤਿੰਨ ਸੌ ਦੋ ਚ I think wanted C P O ਬਣਿਆ ਸੀ, ਬਟ ਅਜੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਜਿਹਦੀ ਮੁੰਡੇ ਦੀ ਡੈਥ ਹੋਈ ਹੈ।
ਹੂੰ ਜੀ।
ਫਰਦਰ ਇਹ ਹੈ ਕਿ ਅਸੀਂ ਮੌਕਾ ਵਿਜ਼ਿਟ ਕਰ ਲਿਆ, then ਇਸ ਤੋਂ ਬਾਅਦ ਅਸੀਂ ਹੁਣ ਸੀਸੀਟੀਵੀ ਚੈੱਕ ਕਰਾਂਗੇ ਕਿ ਕਿਹੜੇ ਬੰਦੇ ਆਏ ਆ। ਹਾਂ, ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਕਿਹਾ ਯਾਰ
ਇਹ ਕਰੀਬ ਢਾਈ ਕੁ ਵਜੇ ਦੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਇਹ ਦੇਖੋ, ਜੇ ਸਾਰੀ ਚੀਜ਼ ਨੂੰ ਕਲੈਰੀਫਾਈ ਕਰਕੇ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਬਣਦਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊ।
ਉਹ ਪ- ਪਰਿਵਾਰ ਨੇ ਕੋਈ ਬਿਆਨ ਦਰਜ ਕਰਵਾਇਆ ਕਿਸੇ ਦੇ ਬਰਖਲਾਫ਼?
ਹਜੇ ਹੁਣ ਐਫ I R, ਹਾਂ ਬਿਲਕੁਲ, ਉਹਨਾਂ ਦੇ ਸਟੇਟਮੈਂਟ ਲੈ ਕੇ ਐਫ ਆਈ ਆਰ ਦਰਜ ਕਰਨ ਲੱਗੇ ਆ।
ਇੱਕ ਸਰ ਜਿਹੜਾ ਅਗਵਾ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਕੀਤਾ ਕੋਈ।
ਦੇਖੋ, ਇਹ ਚੀਜ਼ ਨੂੰ ਜੇ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਆ, ਗੱਲ ਕੀ ਹੈ ਵਿੱਚੋਂ। ਦੇਖੋ, ਸੀਸੀਟੀਵੀ ਕੈਮਰੇ ਦੇ ਵਿੱਚ ਸਾਨੂੰ ਸਾਰੀ ਗੱਲ ਕਲੀਅਰ ਹੋ ਜਾਊਗੀ। ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਬਾਅਦ ਵਿੱਚ ਬਰੀਫ ਕੀਤਾ ਜਾਊਗਾ।
ਠੀਕ।